IMF ਨੇ ਪਾਕਿਸਤਾਨ ਦੇ ਉੱਤੇ 11 ਸ਼ਰਤਾਂ ਲਗਾ ਦਿੱਤੀਆਂ ਨੇ ਤੇ ਹੁਣ ਪਾਕਿਸਤਾਨ ਵੀ ਬਿਲਾਵਲ ਭੁੱਟੋ ਦੀ ਅਗਵਾਈ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਆਪਣਾ ਵਫਦ ਭੇਜ ਰਿਹਾ ਹੈ।
IMF ਕੌਮਾਂਤਰੀ ਮੁਦਰਾ ਕੋਸ਼, ਉਹ ਕਹਿੰਦੇ ਕਿ ਉਹਨਾਂ ਨੇ 11 ਪਾਬੰਦੀਆਂ ਪਾਕਿਸਤਾਨ ਦੇ ਉੱਤੇ ਲਾਈਆਂ ਨੇ। ਭਾਰਤ ਸਮੇਤ ਬਹੁਤ ਸਾਰੇ ਦੇਸ਼ਾਂ ਨੇ ਇਸ ਗੱਲ ਤੇ ਇਤਰਾਜ਼ ਜਤਾਇਆ ਸੀ ਕਿ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਪਾਕਿਸਤਾਨ ਇੱਕ ਅੱਤਵਾਦ ਨੂੰ ਹੱਲਾਸ਼ੇਰੀ ਦੇਣ ਵਾਲਾ ਕਥਿਤ ਰੂਪ ਦੇ ਵਿੱਚ ਦੇਸ਼ ਹੈ।
ਡਾਕਟਰ ਸਾਹਿਬ, IMF ਨੇ ਪਾਕਿਸਤਾਨ ਦੇ ਉੱਤੇ 11 ਸ਼ਰਤਾਂ ਲਗਾ ਦਿੱਤੀਆਂ ਨੇ। ਉਹਨਾਂ ਸ਼ਰਤਾਂ ਦੇ ਤਹਿਤ ਹੀ ਪਾਕਿਸਤਾਨ ਨੂੰ ਕੰਮਕਾਜ ਕਰਨਾ ਪਵੇਗਾ। ਦੂਜੇ ਪਾਸੇ ਭਾਰਤ ਵੱਲੋਂ MPs ਦਾ ਇੱਕ ਜਿਹੜਾ ਵਫਦ ਹੈ, ਵੱਖ-ਵੱਖ ਉਹ ਦੇਸ਼ਾਂ ਦੇ ਵਿੱਚ ਜਾਣਾ ਹੈ। ਵੱਖ-ਵੱਖ ਆਗੂਆਂ ਨੂੰ ਵੱਖ-ਵੱਖ ਲੀਡਰਾਂ ਦੇ ਗਰੁੱਪ ਦੀ ਅਗਵਾਈ ਕਰਨ ਵਾਸਤੇ ਕਿਹਾ ਗਿਆ ਹੈ ਤੇ ਹੁਣ ਪਾਕਿਸਤਾਨ ਵੀ ਬਿਲਾਵਲ ਭੁੱਟੋ ਦੀ ਅਗਵਾਈ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਆਪਣਾ ਵਫਦ ਭੇਜ ਰਿਹਾ ਹੈ।
ਬਿਲਕੁਲ ਜੀ, ਦੋਨਾਂ ਪਾਸਿਆਂ ਤੋਂ ਬਹੁਤ ਸਾਰੇ ਉਹ ਲੋਕ ਚੁਣੇ ਜਾਂਦੇ ਆ ਜਿਹੜੇ ਧਰਵਿੰਦਰ ਜੀ ਵਿਦੇਸ਼ਾਂ ਤੋਂ ਪੜ੍ਹ ਕੇ ਆਏ ਨੇ। ਭਾਵੇਂ ਅਸੀਂ ਲੋਕ ਆਜ਼ਾਦ ਹੋ ਚੁੱਕੇ ਹਾਂ, ਪਰ ਅਜੇ ਤੱਕ ਵੀ ਆਮ ਲੋਕਾਂ ਦੇ ਮਨਾਂ 'ਚ ਇਹ ਹੈ ਕਿ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਹੜੇ ਵਿਦੇਸ਼ਾਂ ਦੇ ਸਕੂਲ ਕਾਲਜ ਨੇ, ਉਹਨਾਂ ਦੇ ਸਟੈਂਡਰਡ ਜ਼ਿਆਦਾ ਨੇ। ਭਾਵੇਂ ਕਈ ਚੀਜ਼ਾਂ ਨੂੰ ਸਾਡੇ ਵਿਗਿਆਨੀਆਂ ਨੇ, ਡਾਕਟਰਜ਼ ਨੇ, ਹੋਰਾਂ ਨੇ ਤੋੜਿਆ ਵੀ ਹੈ। ਅੱਜ ਵਿਦੇਸ਼ਾਂ ਦੇ ਵਿੱਚ ਸਭ ਤੋਂ ਵੱਧ ਜੇ ਡਾਕਟਰ ਉਹ ਸਾਡੇ ਇਸ ਖਿੱਤੇ ਨਾਲ ਸੰਬੰਧਿਤ ਨੇ। ਔਰ IMF ਕੌਮਾਂਤਰੀ ਮੁਦਰਾ ਕੋਸ਼, ਉਹ ਕਹਿੰਦੇ ਕਿ ਉਹਨਾਂ ਨੇ 11 ਪਾਬੰਦੀਆਂ ਪਾਕਿਸਤਾਨ ਦੇ ਉੱਤੇ ਲਾਈਆਂ ਨੇ। ਭਾਰਤ ਸਮੇਤ ਬਹੁਤ ਸਾਰੇ ਦੇਸ਼ਾਂ ਨੇ ਇਸ ਗੱਲ ਤੇ ਇਤਰਾਜ਼ ਜਤਾਇਆ ਸੀ ਕਿ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਪਾਕਿਸਤਾਨ ਇੱਕ ਅੱਤਵਾਦ ਨੂੰ ਹੱਲਾਸ਼ੇਰੀ ਦੇਣ ਵਾਲਾ ਕਥਿਤ ਰੂਪ ਦੇ ਵਿੱਚ ਦੇਸ਼ ਹੈ। ਜੇ ਇਹਨਾਂ ਨੂੰ ਤੁਸੀਂ ਪੈਸੇ ਦਿਓਗੇ, ਇਹਨਾਂ ਨੇ ਫੇਰ ਅੱਤਵਾਦ ਨੂੰ ਪ੍ਰਫੁੱਲਤ ਕਰਨ ਵਾਸਤੇ ਉਹਦੇ ਵਿੱਚੋਂ ਚੋਖਾ ਹਿੱਸਾ ਖਰਚ ਦੇਣਾ ਹੈ। ਇਸ ਦੇ ਮੱਦੇਨਜ਼ਰ IMF ਵੱਲੋਂ ਕੁਝ ਪਾਬੰਦੀਆਂ ਜਿਹੜੀਆਂ 11 ਨੇ, ਇੱਕ ਦਰਜਨ ਦੇ ਲਗਭਗ, ਉਹ ਜਾਰੀ ਕਰਤੀਆਂ ਕਿ ਤੁਸੀਂ ਇਹਨਾਂ ਸ਼ਰਤਾਂ ਦੇ, ਪਾਬੰਦੀਆਂ ਨਹੀਂ ਭਾਵ ਸ਼ਰਤਾਂ ਦੇ ਅਧੀਨ ਰਹਿ ਕੇ ਕੰਮ ਕਰੋਗੇ, ਤੁਹਾਨੂੰ ਇਹ ਸ਼ਰਤਾਂ ਮੰਨਣੀਆਂ ਹੀ ਪੈਣਗੀਆਂ। ਪਹਿਲੀ ਕਿਸ਼ਤ ਇਹਨਾਂ ਨੂੰ ਦਿੱਤੀ ਜਾ ਚੁੱਕੀ ਹੈ, ਦੂਜੀ ਕਿਸ਼ਤ ਦੇ ਰਾਹੀਂ ਜੇ ਆਹ ਸ਼ਰਤਾਂ ਦੇ ਝਾਰਨੇ ਦੇ ਵਿੱਚੋਂ ਲੰਘ ਕੇ ਆਉਂਗੇ ਤਾਂ ਤੁਹਾਨੂੰ ਉਹ ਦੂਜੀ ਕਿਸ਼ਤ ਮਿਲੇਗੀ, ਨਹੀਂ ਬਿਲਕੁਲ ਖਿਆਲ ਨਾ ਕਰਿਓ ਕਿ ਤੁਹਾਨੂੰ ਕੋਈ ਐਸ ਕਿਸਮ ਦੀ ਸਹਾਇਤਾ ਰਾਸ਼ੀ ਮੁਹੱਈਆ ਹੋਵੇਗੀ, ਕਿਉਂਕਿ ਅਮਰੀਕਾ ਨੂੰ ਵੀ ਇਹ ਗੱਲ ਹੁਣ ਸਮਝ ਆ ਗਈ ਹੈ ਕਿ ਇਹ ਦੇਸ਼, ਹਾਲਾਂਕਿ ਹੋ ਸਕਦਾ ਟਰੰਪ ਸਾਹਿਬ ਨੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਜਿਹੜੇ ਸ਼ਾਹ ਨਵਾਜ਼ ਸ਼ਰੀਫ ਨੇ ਉਹਨਾਂ ਨਾਲ ਗੱਲ ਕੀਤੀ ਹੋਵੇ। ਚੰਗੀ ਗੱਲ ਹੈ ਜੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਅੱਤਵਾਦ ਤੇ ਕਾਬੂ ਪਾਇਆ ਜਾਵੇ ਤਾਂ ਮੇਰਾ ਖਿਆਲ ਇਹਨਾਂ ਖਿੱਤਿਆਂ ਦੇ ਵਿੱਚ ਨਾ ਹਥਿਆਰਾਂ ਦੀ ਲੋੜ ਹੈ, ਤੁਸੀਂ ਬਦਲ ਕੇ ਕੰਮ ਹੋਰ ਕਰ ਲਓ। ਹਥਿਆਰ ਬਰਬਾਦੀ ਦਾ ਨਾਂ ਨਹੀਂ ਤੇ ਬਰਬਾਦੀ ਮਨੁੱਖਤਾ ਦੇ ਉਲਟ ਹੈ। ਤੇ ਕੋਈ ਧਰਮ ਵਿਸ਼ਵ ਪੱਧਰ ਦਾ ਸਮੇਤ ਇਸਲਾਮ ਬਰਬਾਦੀ, ਨਫ਼ਰਤ ਇਹ ਚੀਜ਼ਾਂ ਕਦੇ ਨਹੀਂ ਸਿਖਾਉਂਦਾ। ਸਾਰੇ ਦੇ ਸਾਰੇ ਧਰਮ ਇਨਸਾਨ ਦੀਆਂ ਕਦਰਾਂ ਕੀਮਤਾਂ ਤੇ ਪਹਿਰਾ ਦੇਣ ਦੀ ਗੱਲ ਕਰਦਾ ਹੈ। ਸੋ ਮੇਰਾ ਖਿਆਲ ਹੈ ਕਿ ਜਿਹੜੀਆਂ ਇਹ ਪਾਬੰਦੀਆਂ ਉਹਨਾਂ ਨੇ ਲਾਈਆਂ ਨੇ ਇਹ ਚੰਗੀ ਗੱਲ ਹੈ। ਤੇ ਦੂਜੀ ਤੁਸੀਂ ਗੱਲ ਕੀਤੀ ਹੈ, ਇਹ 17,800 ਅਰਬ ਡਾਲਰ ਦਾ ਹੈ ਤੇ ਬਿਲਾਵਲ ਭੁੱਟੋ ਸਾਹਿਬ ਨੂੰ ਇਸ ਕਰਕੇ ਚੁਣਿਆ ਗਿਆ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਉਹਨਾਂ ਨੇ ਵੀ ਆਪਣਾ ਵਫਦ ਤਿਆਰ ਕਰਤਾ। ਤੇ ਧਰਮਿੰਦਰ ਜੀ, ਉਹਨਾਂ ਨੂੰ ਕਿਹੜਾ ਹੱਕ ਨਹੀਂ? ਜੇ ਸਾਡਾ ਵਫਦ ਜਾ ਰਿਹਾ ਹੈ ਜਿਹਤੇ ਸਵਾਲ ਵੀ ਉੱਠ ਗਏ ਔਰ ਕਾਂਗਰਸ ਵਾਲਿਆਂ ਨੇ ਕਹਿਤਾ ਕਿ ਅਸੀਂ ਤਾਂ ਸ਼ਸ਼ੀ ਥਰੂਰ ਦਾ ਨਾਂ ਹੀ ਨਹੀਂ ਪਾਇਆ। ਇਹਨਾਂ ਚੀਜ਼ਾਂ ਦੇ ਵਿੱਚ ਵੀ ਸਿਆਸਤਾਂ ਨੇ। ਹਾਲਾਂਕਿ ਸ਼ਸ਼ੀ ਥਰੂਰ ਕਾਂਗਰਸ ਪਾਰਟੀ ਦੇ ਵਿੱਚੋਂ ਯੋਗ ਵਿਅਕਤੀ ਹੈ ਜਿਹਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਬਹੁਤ ਕੁਝ ਪਤਾ। ਉਹਨਾਂ ਨੇ ਵੀ ਇਹ ਬੇਨਜ਼ੀਰ ਭੁੱਟੋ ਦੇ ਪੁੱਤਰ ਬਿਲਾਵਲ ਭੁੱਟੋ ਜਿਹੜੇ ਇੰਗਲੈਂਡ ਤੇ ਹੋਰ ਵਿਦੇਸ਼ੀ ਯੂਨੀਵਰਸਿਟੀਆਂ ਵਿੱਚ ਪੜ੍ਹ ਕੇ ਆਏ ਨੇ, ਇਸੇ ਕਰਕੇ ਉਹਦੀ ਅਗਵਾਈ ਦਿੱਤੀ ਹੈ ਤਾਂ ਕਿ ਅੰਤਰਰਾਸ਼ਟਰੀ ਪੱਧਰ ਤੇ ਜਿਨ੍ਹਾਂ ਨੂੰ ਮਾਮਲਿਆਂ ਦੀ ਸਮਝ ਹੋਵੇ। ਮੇਰੇ ਵਰਗਾ ਤਾਂ ਉੱਥੇ ਜਾ ਕੇ ਬਿਠਾ ਦੋਗੇ, ਉਹ ਤਾਂ ਕਾਲਾ ਅੱਖਰ ਭੈਂਸ ਬਰਾਬਰ ਉਹੀ ਨਜ਼ਰ ਆਵੇਗਾ ਜਿਹਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਅੰਤਰਰਾਸ਼ਟਰੀ ਜਿਹੜੀਆਂ ਕਦਰਾਂ ਕੀਮਤਾਂ ਨੇ, ਅੰਤਰਰਾਸ਼ਟਰੀ ਪੱਧਰ ਤੇ ਜਿਹੜੀਆਂ ਨੀਤੀਆਂ ਬਣ ਰਹੀਆਂ ਨੇ, ਉਹਨਾਂ ਦੀ ਸਮਝ ਹੈ। ਉਹ ਲੋਕ ਹੀ ਇਹੋ ਜਿਹੀਆਂ ਜਿਹੜੀਆਂ ਕਾਨਫਰੰਸਾਂ ਹੁੰਦੀਆਂ ਨੇ, ਇਹੋ ਜਿਹੀਆਂ ਮੀਟਿੰਗਾਂ ਹੁੰਦੀਆਂ ਨੇ, ਉਹ ਜ਼ਿਆਦਾ ਤਰਜੀਹ ਦਿੰਦੇ ਰਹਿੰਦੇ ਨੇ।